ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਅਣਖੀ ਮਿੰਦੋ ਭਾਗ ਪੰਜਵਾਂ। ਇਸ ਨੂੰ ਲਿਖਿਆ ਮਨਿੰਦਰ ਕੌਰ ਸਾਹੀ ਨੇ। ਰਾਤ ਪੈ ਚੁੱਕੀ ਸੀ ਤੇ ਮਿੰਦੋ ਨੂੰ ਉਸਦੀ ਦਾਦੀ ਘਰ ਚੱਲਣ ਨੂੰ ਆਖਣ ਲੱਗੀ। ਔਰਤਾਂ ਹਜੇ ਵੀ ਉਹਨਾਂ ਦੇ ਘਰ ਆ ਜਾ ਰਹੀਆਂ ਸਨ। ਮਿੰਦੋ ਆਖ ਰਹੀ ਸੀ, ਮੈਂ ਜਸਵੀਰ ਨੂੰ ਮਿਲ ਕੇ ਹੀ ਜਾਣਾ ਹੈ। ਉਸਦੀ ਦਾਦੀ ਨੇ ਕਿਹਾ ਕਿ ਅਸੀਂ ਥੋੜ੍ਹਾ ਰੁਕ ਕੇ ਫੇਰ ਆ ਜਾਂਦੀਆਂ, ਇੰਨਾ ਸਮਾਂ ਵੀ ਕਿਸੇ ਦੇ ਘਰ ਬੈਠਣਾ ਠੀਕ ਨਹੀਂ ਪੁੱਤ। ਮਿੰਦੋ ਮੰਨ ਗਈ ਤੇ ਦਾਦੀ ਨਾਲ ਘਰ ਆ ਗਈ। ਘਰ ਆ ਕੇ ਦਾਦੀ ਨੇ ਰੋਟੀ ਖਾਣ ਨੂੰ ਦਿੱਤੀ। ਮਿੰਦੋ ਦੇ ਨਾ ਲੰਘੀ। ਦਾਦੀ ਨੇ ਥੋੜ੍ਹਾ ਬਹੁਤਾ ਘਰ ਦਾ ਕੰਮ ਨਿਬੇੜ ਲਿਆ ਤੇ ਜੋਗਿੰਦਰ ਲਈ ਵੀ ਰੋਟੀ ਲਾਹ ਕੇ ਰੱਖ ਲਈ ਸੀ। ਹੁਣ ਮਿੰਦੋ ਨੇ ਫਿਰ ਦਾਦੀ ਦੇ ਮੋਢਿਆਂ 'ਤੇ ਸਿਰ ਰੱਖ ਦਿੱਤਾ। ਦਾਦੀ ਚੱਲੋ, ਉਹਨਾਂ ਦੇ ਜਸਵੀਰ ਆਉਣ ਵਾਲੀ ਹੋਣੀ ਐ। ਮਿੰਦੋ ਫਿਰ ਦਾਦੀ ਨੂੰ ਨਾਲ ਲੈ ਕੇ ਜਸਵੀਰ ਦੇ ਮਾਮੇ ਦੇ ਘਰ ਚਲੀ ਗਈ। ਅਜੇ ਉਹ ਦਰਵਾਜ਼ੇ ਅੰਦਰ ਹੀ ਹੋਈਆਂ ਸੀ ਤੇ ਮਿੰਦੋ ਨੂੰ ਆਪਣੇ ਬਾਪੂ ਦੀ ਜੀਪ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਜੀਪ ਜਸਵੀਰ ਦੇ ਮਾਮੇ ਦੇ ਘਰ ਅੱਗੇ ਰੁਕੀ ਤੇ ਆਂਢ-ਗੁਆਂਢ ਦੀਆਂ ਔਰਤਾਂ ਵੀ ਆ ਗਈਆਂ ਸਨ। ਜਸਵੀਰ ਜੋ ਕਿ ਪਹਿਲਾਂ ਹੀ ਬਹੁਤ ਸਹਿਮੀ ਹੋਈ ਸੀ, ਉਹ ਔਰਤਾਂ ਨੂੰ ਆਪਣੇ ਵੱਲ ਘੂਰਦੇ ਹੋਏ ਦੇਖ ਹੋਰ ਵੀ ਡਰ ਗਈ। ਜਸਵੀਰ ਦੀ ਹਾਲਤ ਦੇਖ ਮਿੰਦੋ ਨੂੰ ਰੋਣਾ ਆ ਗਿਆ। ਮਿੰਦੋ ਨੇ ਦੌੜ ਕੇ ਆਪਣੇ ਬਾਪੂ ਨੂੰ ਜੱਫੀ ਪਾਈ। ਜਸਵੀਰ ਦੀ ਨਾਨੀ ਉਸਨੂੰ ਜੱਫੀ ਪਾ ਰੋਈ ਜਾ ਰਹੀ ਸੀ। ਜਸਵੀਰ ਹੇਠਾਂ ਮੂੰਹ ਕਰਕੇ ਬੈਠੀ ਸੀ। ਸਿਰਫ਼ ਮਿੰਦੋ ਦੇ ਬੁਲਾਉਣ 'ਤੇ ਹੀ ਉਸਨੇ ਮਿੰਦੋ ਦੇ ਚਿਹਰੇ ਵੱਲ ਦੇਖਿਆ ਤੇ ਰੋਣਾ ਸ਼ੁਰੂ ਕਰ ਦਿੱਤਾ ਸੀ। ਜਸਵੀਰ ਦੀ ਮਾਂ ਨਹੀਂ ਆਈ ਸੀ ਕਿਉਂਕਿ ਉਹ ਮਾਂ ਬਣਨ ਵਾਲੀ ਸੀ, ਇਸ ਲਈ ਉਸਨੇ ਉੱਥੇ ਰਹਿਣਾ ਹੀ ਠੀਕ ਸਮਝਿਆ। ਮਿੰਦੋ ਆਪਣੇ ਬਾਪੂ ਤੇ ਦਾਦੀ ਨਾਲ ਘਰ ਆ ਗਈ। ਮਿੰਦੋ ਦੀ ਰਾਤ ਬਹੁਤ ਔਖੀ ਲੰਘੀ ਸੀ। ਵਾਰ-ਵਾਰ ਜਸਵੀਰ ਦਾ ਹੀ ਖ਼ਿਆਲ ਆਈ ਜਾਂਦਾ। ਅਗਲੇ ਦਿਨ ਮਿੰਦੋ ਨੇ ਸਵੇਰੇ ਹੀ ਦਾਦੀ ਨਾਲ ਕੰਮ ਵਿੱਚ ਹੱਥ ਵਟਾ ਕੇ ਦਾਦੀ ਨੂੰ ਆਖਿਆ ਕਿ ਲੱਗਦਾ ਜਸਵੀਰ ਨੇ ਕੁਝ ਨਹੀਂ ਖਾਧਾ ਹੋਣਾ। ਮੈਂ ਉਸਨੂੰ ਰੋਟੀ ਖਵਾ ਕੇ ਆਉਂਦੀ ਆਂ ਜਾ ਕੇ। ਉਹ ਜਸਵੀਰ ਦੇ ਘਰ ਚਲੀ ਗਈ। ਜਸਵੀਰ ਅੱਜ ਵੀ ਉੱਥੇ ਹੀ ਬੈਠੀ ਸੀ, ਬਰਾਂਡੇ ਵਿੱਚ, ਜਿੱਥੇ ਰਾਤ ਬੈਠੀ ਸੀ। ਮਿੰਦੋ ਨੇ ਉਸਨੂੰ ਅੰਦਰ ਲਿਜਾ ਕੇ ਉਸਨੂੰ ਨਹਾਉਣ ਲਈ ਕਿਹਾ। ਜਸਵੀਰ ਨਹਾ ਕੇ ਆ ਗਈ ਤੇ ਮਿੰਦੋ ਨੇ ਰੋਟੀ ਖਾਣ ਲਈ ਉਸਦੇ ਅੱਗੇ ਰੱਖ ਦਿੱਤੀ। ਇੰਨੇ ਨੂੰ ਜਸਵੀਰ ਦੀ ਮਾਮੀ ਆ ਗਈ। ਉਹ ਆਖਣ ਲੱਗੀ ਕਿ ਮਿੰਦੋ, ਇਹਨੇ ਸਾਡੇ ਕੋਲੋਂ ਤਾਂ ਰੋਟੀ ਖਾਧੀ ਨਹੀਂ, ਤੂੰ ਵੀ ਦੇਖ ਲਾ ਕੋਸ਼ਿਸ਼ ਕਰਕੇ, ਸ਼ਾਇਦ ਤੇਰੇ ਹੱਥੋਂ ਖਾ ਹੀ ਲਵੇ। ਜਸਵੀਰ ਦੇ ਨਾਂਹ-ਨੁੱਕਰ ਕਰਦੀ ਦੇ ਹੀ ਮਿੰਦੋ ਨੇ ਰੋਟੀ ਦੀ ਬੁਰਕੀ ਉਹਦੇ ਮੂੰਹ ਵਿੱਚ ਪਾ ਦਿੱਤੀ। ਜਸਵੀਰ ਨੇ ਅੱਧੀ ਕੁ ਰੋਟੀ ਹੀ ਖਾਧੀ ਮਸਾਂ। ਜਸਵੀਰ ਦੀ ਮਾਮੀ ਆ ਕੇ ਕੁਰਸੀ 'ਤੇ ਬੈਠ ਗਈ। ਉਹ ਜਸਵੀਰ ਕੋਲੋਂ ਇੱਕ ਪੁਲਿਸ ਅਫ਼ਸਰ ਦੀ ਤਰ੍ਹਾਂ ਸਵਾਲ ਪੁੱਛਣ ਲੱਗੀ, ਕਦੋਂ ਹੋਇਆ? ਕੋਈ ਘਰ ਕਿਉਂ ਨਹੀਂ ਸੀ? ਉਦੋਂ ਤੂੰ ਕੀ ਕਰਦੀ ਪਈ ਸੀ ਜਦੋਂ ਉਹ ਕਮਰੇ ਵਿੱਚ ਆਇਆ?
ਆਦਿ ਸਵਾਲਾਂ ਦੀਆਂ ਲਾਈਨਾਂ ਹੀ ਲਗਾ ਦਿੱਤੀਆਂ। ਜਸਵੀਰ ਕੋਲੋਂ ਦੱਸਣ ਲੱਗੇ ਚੰਗੀ ਤਰ੍ਹਾਂ ਬੋਲ ਵੀ ਨਹੀਂ ਸੀ ਹੋ ਰਿਹਾ। ਮਿੰਦੋ ਨੇ ਉਸਦੀ ਮਾਮੀ ਨੂੰ ਆਖਿਆ ਕਿ ਚਾਚੀ, ਇਹ ਪੁੱਛਣਾ ਜ਼ਰੂਰੀ ਐ? ਇਹਨਾਂ ਗੱਲਾਂ ਨਾਲ ਉਸਦਾ ਦਿਲ ਦੁਖਦਾ। ਉਸਦੀ ਮਾਮੀ ਆਖਣ ਲੱਗੀ, ਪਰ ਮੈਨੂੰ ਸਭ ਕੁਝ ਪਤਾ ਹੋਣਾ ਜ਼ਰੂਰੀ ਐ। ਮੈਂ ਇਹਦੇ ਵਾਸਤੇ ਰਿਸ਼ਤਾ ਵੀ ਦੇਖਣਾ ਕੋਈ, ਕੀ ਘਰੇ ਹੀ ਬਿਠਾਈ ਰੱਖਣਾ? ਮਿੰਦੋ ਰਿਸ਼ਤੇ ਦੀ ਗੱਲ ਸੁਣ ਹੈਰਾਨ ਹੋ ਗਈ। ਪਰ ਉਸਨੇ ਜਸਵੀਰ ਦੀ ਮਾਮੀ ਦੀ ਗੱਲ ਦਾ ਅੱਗਿਓਂ ਜਵਾਬ ਨਾ ਦਿੱਤਾ, ਇਹ ਸੋਚ ਕੇ ਕਿ ਇਹੋ ਜਿਹੇ ਲੋਕਾਂ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਗੱਲ ਕਰਨ ਲੱਗੇ ਮੌਕਾ ਵੀ ਨਹੀਂ ਦੇਖਦੇ ਜਿਹੜੇ। ਜਸਵੀਰ ਜਦੋਂ ਆਪਣੀ ਮਾਂ ਨਾਲ ਉਸਦੇ ਸਹੁਰੇ ਘਰ ਗਈ ਤਾਂ ਪਹਿਲਾਂ-ਪਹਿਲਾਂ ਉਸਨੂੰ ਲੱਗਦਾ ਸੀ ਕਿ ਉਸਦਾ ਨਵਾਂ ਬਾਪ ਉਸ ਨਾਲ ਬਹੁਤ ਪਿਆਰ ਕਰਦਾ ਹੈ। ਬਹੁਤ ਨਵੇਂ-ਨਵੇਂ ਕੱਪੜੇ ਲਿਆ ਕੇ ਦੇਣੇ, ਖਾਣ ਨੂੰ ਵੀ ਬਹੁਤ ਕੁਝ ਲਿਆ ਕੇ ਦੇਣਾ ਉਸਨੂੰ। ਜਸਵੀਰ ਦੀ ਮਾਂ ਵੀ ਬਹੁਤ ਖੁਸ਼ ਸੀ। ਪਰ ਹੁਣ ਜਸਵੀਰ ਨੂੰ ਆਨੇ-ਬਹਾਨੇ ਜੱਫੀ ਵਿੱਚ ਲੈ ਲੈਂਦਾ। ਜਸਵੀਰ ਨੂੰ ਬੁਰੇ-ਭਲੇ ਦੀ ਸਮਝ ਸੀ। ਜਸਵੀਰ ਨੂੰ ਉਹ ਅਜੀਬ ਤਰੀਕੇ ਨਾਲ ਛੂੰਹਦਾ ਸੀ। ਜਸਵੀਰ ਹੁਣ ਉਸ ਤੋਂ ਡਰਨ ਲੱਗ ਪਈ ਸੀ। ਜਸਵੀਰ ਆਪਣੀ ਮਾਂ ਨੂੰ ਸਭ ਕੁਝ ਦੱਸਣਾ ਚਾਹੁੰਦੀ ਸੀ, ਪਰ ਸੋਚਦੀ ਕਿ ਮਾਂ ਪਤਾ ਨਹੀਂ ਇਹ ਗੱਲ ਮੰਨੇ ਜਾਂ ਨਾ। ਉਸਦਾ ਨਵਾਂ ਪਿਓ ਇੱਕ ਦੁਕਾਨ ਕਰਦਾ ਸੀ ਤੇ ਇੱਕ ਦਿਨ ਸਵੇਰੇ ਹੀ ਜਸਵੀਰ ਦੀ ਮਾਂ ਨੇ ਆਖਿਆ ਕਿ ਮੈਂ ਅੱਜ ਡਾਕਟਰ ਦੇ ਜਾਣਾ ਹੈ, ਜਸਵੀਰ ਤੂੰ ਘਰ ਰਹੀਂ, ਤੇਰਾ ਬਾਪੂ ਜਦੋਂ ਦੁਪਹਿਰ ਨੂੰ ਘਰ ਆਏ ਰੋਟੀ ਪਾ ਕੇ ਫੜਾ ਦੇਵੀਂ, ਮੈਂ ਰੋਟੀ ਬਣਾ ਕੇ ਰੱਖ ਦਿੱਤੀ ਹੈ। ਇਹ ਸੁਣ ਕੇ ਜਸਵੀਰ ਨੇ ਆਪਣੀ ਮਾਂ ਨੂੰ ਕਿਹਾ, ਮੈਨੂੰ ਵੀ ਲੈ ਜਾ ਨਾਲ, ਮੈਨੂੰ ਨਵੇਂ ਬਾਪ ਤੋਂ ਡਰ ਲੱਗਦਾ, ਉਹ ਮੈਨੂੰ ਗੰਦੇ ਤਰੀਕੇ ਨਾਲ ਛੂੰਹਦਾ। ਜਸਵੀਰ ਦੀ ਮਾਂ ਆਖਦੀ ਐ, ਇਹ ਕੀ ਬੋਲੀ ਜਾਂਦੀ ਐ, ਇੰਨੇ ਭਲੇ ਇਨਸਾਨ ਐ, ਇੰਨਾ ਪਿਆਰ ਕਰਦੇ ਆ ਤੈਨੂੰ, ਏਦਾਂ ਨਹੀਂ ਸੋਚਣਾ ਚਾਹੀਦਾ ਤੈਨੂੰ ਉਹਨਾਂ ਬਾਰੇ। ਜਸਵੀਰ ਦੀ ਮਾਂ ਡਾਕਟਰ ਦੇ ਚਲੀ ਗਈ ਤੇ ਘਰ ਦੇ ਬਾਕੀ ਜੀਅ ਵੀ ਨਹੀਂ ਸਨ ਉਸ ਦਿਨ ਘਰ। ਜਸਵੀਰ ਦਾ ਨਵਾਂ ਬਾਪ ਦੁਕਾਨ ਬੰਦ ਕਰਕੇ ਦੁਪਹਿਰ ਤੋਂ ਪਹਿਲਾਂ ਹੀ ਘਰ ਆ ਗਿਆ। ਗਰਮੀ ਦੇ ਦਿਨ ਸੀ ਤੇ ਉਸਨੂੰ ਘਰ ਆਏ ਨੂੰ ਦੇਖ ਕੇ ਜਸਵੀਰ ਡਰ ਗਈ। ਉਹ ਜਸਵੀਰ ਨੂੰ ਆਖਣ ਲੱਗਾ, ਮੈਂ ਦੇਖ ਤੇਰੇ ਲਈ ਕੁਲਫ਼ੀ ਲੈ ਕੇ ਆਇਆਂ, ਆ ਜਾ ਖਾ ਲਾ, ਨਹੀਂ ਤੇ ਪਿਘਲ ਜਾਣੀ ਐ। ਜਸਵੀਰ ਆਖਣ ਲੱਗੀ, ਬਾਪੂ ਮੈਨੂੰ ਨਹੀਂ ਚਾਹੀਦੀ, ਤੁਸੀਂ ਖਾ ਲਓ। ਉਹ ਆਦਮੀ ਨੇ ਅੱਗੇ ਹੋ ਕੇ ਜਸਵੀਰ ਦੀ ਬਾਂਹ ਫੜ ਲਈ ਤੇ ਜਸਵੀਰ ਆਖਣ ਲੱਗੀ, ਬਾਪੂ ਛੱਡੋ ਮੈਨੂੰ। ਜਸਵੀਰ ਉਸਨੂੰ ਬਾਪੂ ਬਾਪੂ ਆਖ ਰਹੀ ਸੀ, ਪਰ ਉਸ ਆਦਮੀ ਦੀਆਂ ਨਜ਼ਰਾਂ ਵਿੱਚ ਹਵਸ ਸੀ ਜਸਵੀਰ ਪ੍ਰਤੀ। ਉਸਨੇ ਕਦੇ ਜਸਵੀਰ ਨੂੰ ਧੀ ਦੀ ਨਜ਼ਰ ਨਾਲ ਨਹੀਂ ਦੇਖਿਆ। ਉਸਦੇ ਅੰਦਰ ਦਾ ਇਨਸਾਨ ਪਤਾ ਨਹੀਂ ਕਿੱਥੇ ਜਾ ਚੁੱਕਾ ਸੀ ਤੇ ਸ਼ੈਤਾਨ ਉਸਦੇ ਅੰਦਰ ਘਰ ਕਰ ਚੁੱਕਾ ਸੀ। ਜਸਵੀਰ ਨੇ ਬਹੁਤ ਰੌਲਾ ਪਾਇਆ, ਬਚਾਓ ਬਚਾਓ ਆਖ। ਉਹ ਆਦਮੀ ਜਸਵੀਰ ਨੂੰ ਅੰਦਰ ਖਿੱਚ ਕੇ ਲਿਜਾ ਚੁੱਕਾ ਸੀ ਤੇ ਜਸਵੀਰ ਦੀਆਂ ਚੀਕਾਂ ਦੂਰ-ਦੂਰ ਤੱਕ ਸੁਣਾਈ ਦੇ ਰਹੀਆਂ ਸਨ। ਘਰ ਛੋਟਾ ਹੋਣ ਕਰਕੇ ਜਸਵੀਰ ਦੀਆਂ ਚੀਕਾਂ ਸੁਣ ਗੁਆਂਢ ਦੀਆਂ ਔਰਤਾਂ ਦਰਵਾਜ਼ਾ ਖੜਕਾ ਰਹੀਆਂ ਸਨ।
ਦੁਕਾਨਦਾਰਾਂ ਦਾ ਮੁਹੱਲਾ ਹੋਣ ਕਰਕੇ ਸਾਰਿਆਂ ਦੇ ਆਦਮੀ ਦੁਕਾਨਾਂ 'ਤੇ ਹੀ ਸੀ, ਘਰ ਔਰਤਾਂ। ਉਹ ਆਦਮੀ ਦਰਵਾਜ਼ਾ ਖੋਲ੍ਹ ਕੇ ਦੌੜ ਗਿਆ ਤੇ ਔਰਤਾਂ ਅੰਦਰ ਆ ਗਈਆਂ ਤੇ ਜਸਵੀਰ ਨੂੰ ਦੇਖ ਉਹਨਾਂ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਉਹਦੇ ਨਾਲ ਕੀ ਵਾਪਰਿਆ। ਗਲੀ ਮੁਹੱਲੇ ਇਹ ਗੱਲ ਫੈਲ ਗਈ। ਹਰ ਕੋਈ ਉਸ ਆਦਮੀ ਨੂੰ ਗਾਲ੍ਹਾਂ ਕੱਢਦਾ ਤੇ ਬਦਦੁਆਵਾਂ ਦਿੰਦਾ। ਜਸਵੀਰ ਦੀ ਮਾਂ ਵੀ ਆ ਗਈ ਤੇ ਬਹੁਤ ਪਛਤਾ ਰਹੀ ਸੀ ਹੁਣ ਕਿ ਉਹਨੇ ਜਸਵੀਰ ਦੀ ਗੱਲ ਨੂੰ ਅਣਸੁਣਿਆ ਕੀਤਾ। ਲੋਕਾਂ ਨੇ ਜਸਵੀਰ ਦੀ ਮਾਂ ਨੂੰ ਆਖ ਥਾਣੇ ਰਿਪੋਰਟ ਵੀ ਲਿਖਵਾ ਦਿੱਤੀ ਸੀ। ਦੁਪਹਿਰ ਤੋਂ ਬਾਅਦ ਹੀ ਪੁਲਿਸ ਨੂੰ ਰੇਲਵੇ ਲਾਈਨ ਤੋਂ ਇੱਕ ਲਾਸ਼ ਮਿਲੀ ਸੀ। ਉਹਦੀ ਸ਼ਨਾਖ਼ਤ ਹੋਣ 'ਤੇ ਪਤਾ ਲੱਗਾ ਕਿ ਉਸ ਆਦਮੀ ਨੇ ਆਤਮ-ਹੱਤਿਆ ਕਰ ਲਈ, ਪਰ ਕਿਸੇ ਨੂੰ ਵੀ ਉਸਦੇ ਮਰਨ ਦਾ ਦੁੱਖ ਨਹੀਂ ਸੀ ਹੋਇਆ। ਇੱਥੋਂ ਤੱਕ ਕਿ ਉਸ ਆਦਮੀ ਦੇ ਬਾਪ ਨੂੰ ਵੀ ਨਹੀਂ, ਜੋ ਉਸ ਦਿਨ ਕਿਸੇ ਰਿਸ਼ਤੇਦਾਰੀ ਵਿੱਚ ਆਪਣੇ ਛੋਟੇ ਮੁੰਡੇ ਨਾਲ ਗਿਆ ਹੋਇਆ ਸੀ। ਜਸਵੀਰ ਦੀ ਮਾਂ ਨੇ ਆਪਣੇ ਘਰ ਦੇ ਨੇੜੇ ਰਹਿੰਦੇ ਮਾਸੀ ਦੇ ਮੁੰਡੇ, ਜਿਸ ਨੇ ਉਸ ਦਾ ਰਿਸ਼ਤਾ ਉਸ ਆਦਮੀ ਨਾਲ ਕਰਵਾਇਆ ਸੀ, ਉਸ ਕੋਲੋਂ ਆਪਣੇ ਭਰਾ ਨੂੰ ਸੁਨੇਹਾ ਭੇਜਿਆ ਸੀ ਕਿ ਜਸਵੀਰ ਨੂੰ ਆ ਕੇ ਲੈ ਜਾਵੇ। ਕਈ ਲੋਕ ਬੱਚਿਆਂ ਦੀ ਗੱਲ ਦੀ ਤਹਿ ਤੱਕ ਜਾਣ ਦੀ ਬਜਾਏ ਉਸ ਦੀ ਗੱਲ ਨੂੰ ਅਣਸੁਣਿਆ ਕਰ ਦਿੰਦੇ ਐ। ਜੇਕਰ ਬੱਚਿਆਂ ਦੀ ਗੱਲ ਨੂੰ ਅਣਸੁਣਿਆ ਨਾ ਕੀਤਾ ਜਾਵੇ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਕਾਫ਼ੀ ਹੱਦ ਤੱਕ ਬਚਾਅ ਹੋ ਸਕਦਾ ਹੈ। ਮਿੰਦੋ ਦੇ ਮਾਮੇ ਦੀ ਕੁੜੀ ਸਰਬੀ ਦਾ ਵਿਆਹ ਸੀ। ਮਿੰਦੋ ਦਾ ਮਾਮਾ ਆਇਆ ਸੀ ਵਿਆਹ ਦਾ ਸੱਦਾ ਦੇਣ। ਮਿੰਦੋ ਨੂੰ ਮਾਮੇ ਦੇ ਆਉਣ 'ਤੇ ਚਾਅ ਚੜ੍ਹ ਜਾਂਦਾ ਸੀ। ਮਾਮੇ ਦਾ ਚਿੱਟੇ ਰੰਗ ਦਾ ਸਕੂਟਰ ਹੋਣਾ ਤੇ ਜਦੋਂ ਮਾਮੇ ਨੇ ਘਰ ਅੰਦਰ ਵੜਨਾ ਤੇ ਮਿੰਦੋ ਨੂੰ ਸਕੂਟਰ ਅੱਗੇ ਖੜ੍ਹੇ ਕਰ ਵਿਹੜੇ ਵਿੱਚ ਗੋਲ-ਗੋਲ ਚੱਕਰ ਲਗਾਈ ਜਾਣੇ। ਹੁਣ ਮਿੰਦੋ ਵੱਡੀ ਹੋ ਗਈ ਸੀ ਤੇ ਮਾਮੇ ਨੇ ਆਉਂਦਿਆਂ ਹੀ ਸਕੂਟਰ ਦੀ ਟੀ-ਟੀ ਵਜਾਈ ਤੇ ਮਿੰਦੋ ਦਰਵਾਜ਼ੇ ਵੱਲ ਭੱਜੀ। ਮਾਮੇ ਨੇ ਸਕੂਟਰ ਸਮਾਨ ਨਾਲ ਲੱਦਿਆ ਸੀ। ਮਿੰਦੋ ਨੇ ਮਾਮੇ ਨੂੰ ਕਿਹਾ, "ਹੁਣ ਮਾਮਾ ਮੈਂ ਵੱਡੀ ਹੋ ਗਈ ਆਂ, ਹੁਣ ਮੈਂ ਸਕੂਟਰ ਅੱਗੇ ਨਹੀਂ ਖੜ੍ਹਨਾ, ਮੈਨੂੰ ਸਕੂਟਰ ਚਲਾਉਣਾ ਸਿਖਾਓ।" ਮਾਮੇ ਨੇ ਮਿੰਦੋ ਨੂੰ ਸਕੂਟਰ ਦੀ ਸੀਟ 'ਤੇ ਆਪਣੇ ਅੱਗੇ ਬਿਠਾ ਲਿਆ ਤੇ ਆਖਿਆ, "ਚੱਲ ਮੇਰਾ ਸ਼ੇਰ ਪੁੱਤ, ਦੇ ਦੇ ਰੇਸ।" ਜੋਗਿੰਦਰ ਸਿੰਘ ਬਰਾਂਡੇ ਵਿੱਚ ਆਖੀ ਜਾਵੇ, "ਮਿੰਦੋ, ਮਾਮੇ ਨੂੰ ਚਾਹ-ਪਾਣੀ ਤੇ ਪੁੱਛ ਲੈ ਪੁੱਤ ਪਹਿਲਾਂ, ਗੇਟ ਵਿੱਚੋਂ ਹੀ ਰੋਕ ਲਿਆ ਤੂੰ ਤੇ ਮਾਮੇ ਨੂੰ, ਦੋ ਗੇੜੇ ਲਵਾ।" ਮਿੰਦੋ ਦਾ ਮਾਮਾ ਗੁਰਜੰਟ ਸਿੰਘ ਸਕੂਟਰ ਦੇ ਪਿੱਛੇ ਬੰਨ੍ਹੇ ਗੱਤੇ ਦੇ ਡੱਬੇ ਨੂੰ ਖੋਲ੍ਹਣ ਲੱਗਾ ਤੇ ਮਿੰਦੋ ਆਖਣ ਲੱਗੀ, "ਮਾਮਾ, ਮੇਰੇ ਪਸੰਦ ਦੇ ਬਿਸਕੁਟ ਲਿਆਇਆ ਬਣਾ ਕੇ?" ਮਾਮੇ ਨੇ ਬਿਸਕੁਟਾਂ ਦਾ ਡੱਬਾ ਮੰਜੇ 'ਤੇ ਰੱਖਿਆ ਤੇ ਰਸੋਈ ਵੱਲੋਂ ਆਉਂਦੀ ਮਿੰਦੋ ਦੀ ਦਾਦੀ ਦੇ ਪੈਰੀਂ ਹੱਥ ਲਗਾਏ ਤੇ ਪੁੱਛਿਆ, "ਮਾਸੀ, ਤਕੜੀ ਐਂ?" ਮਿੰਦੋ ਦੀ ਦਾਦੀ ਆਖਦੀ, "ਬੱਸ ਚੜ੍ਹਦੀ ਕਲਾ ਵਿੱਚ ਆਂ ਪੁੱਤ, ਮਿੰਦੋ ਦੀ ਦਾਦੀ ਨੇ ਗੁਰਜੰਟ ਸਿੰਘ ਨੂੰ ਪੁੱਛਿਆ, "ਮਿੰਦੋ ਦੀ ਮਾਮੀ ਨਹੀਂ ਆਈ ਗੁਰਜੀਤ, ਇਕੱਲਾ ਹੀ ਆਇਐਂ?" ਗੁਰਜੰਟ ਆਖਦਾ ਕਿ ਸਰਬੀ ਦੇ ਵਿਆਹ ਵਿੱਚ ਵੀ ਥੋੜ੍ਹੇ ਦਿਨ ਹੀ ਰਹਿ ਗਏ ਐ, ਇਸ ਲਈ ਕੰਮ-ਕਾਰ ਕਰਕੇ ਇਹਦੀ ਮਾਮੀ ਕੋਲੋਂ ਨਹੀਂ ਆ ਹੋਇਆ। ਮਿੰਦੋ ਦੀ ਦਾਦੀ ਆਖਦੀ, "ਗੁਰਜੰਟ, ਵਧਾਈਆਂ ਤੈਨੂੰ, ਧੀ ਦਾ ਵਿਆਹ ਰੱਖਿਐ।" ਬਰਾਂਡੇ ਵਿੱਚ ਮੰਜੇ ਦੇ ਕੋਲ ਦੋ ਕੁਰਸੀਆਂ ਪਈਆਂ ਸਨ। ਮਿੰਦੋ ਨੇ ਮਾਮੇ ਨੂੰ ਬਾਹੋਂ ਫੜ ਕੇ ਕੁਰਸੀ 'ਤੇ ਬਿਠਾ ਦਿੱਤਾ ਤੇ ਇੱਕ 'ਤੇ ਮਿੰਦੋ ਦਾ ਬਾਪੂ ਬੈਠ ਗਿਆ। ਮਿੰਦੋ ਦੀ ਦਾਦੀ ਮੰਜੇ 'ਤੇ ਬੈਠਦੀ ਹੋਈ ਆਖਦੀ ਐ ਕਿ ਅੱਜ ਗੁਰਜੰਟ ਆਪਣੀ ਭਾਣਜੀ ਦੇ ਹੱਥ ਦੀ ਪਹਿਲਾਂ ਚਾਹ ਪੀ ਤੇ ਫਿਰ ਰੋਟੀ ਖਾਵੀਂ। ਮਿੰਦੋ ਦੌੜ ਕੇ ਚਾਹ ਬਣਾ ਲਿਆਈ ਸੀ ਤੇ ਆਖਣ ਲੱਗੀ, "ਇਹ ਮਾਮੇ ਦੇ ਲਿਆਂਦੇ ਬਿਸਕੁਟ ਹੀ ਖਾਣੇ ਐ ਅੱਜ ਤਾਂ।" ਮਿੰਦੋ ਆਖਦੀ, "ਮਾਮਾ ਸਕੂਟਰ ਤੋਂ ਸਾਰਾ ਸਮਾਨ ਲਾਹ ਲਿਆਉਂਦਾ।" ਗੁਰਜੰਟ ਨੇ ਚਾਹ ਪੀ ਕੇ ਗਲਾਸ ਮਿੰਦੋ ਨੂੰ ਫੜਾ ਦਿੱਤਾ ਤੇ ਆਖਦਾ, "ਮੈਂ ਲਿਆਉਂਦਾ ਪੁੱਤ।" ਮਾਮੇ ਨੇ ਮਿੰਦੋ ਨੂੰ ਝੋਲੇ ਵਿੱਚੋਂ ਕੱਢ ਕੇ ਫਿੱਕੇ ਪੀਲੇ ਰੰਗ ਦਾ ਸੂਟ ਫੜਾ ਦਿੱਤਾ, "ਐ ਲੈ ਮੇਰਾ ਪੁੱਤ, ਤੇਰੇ ਲਈ ਮਾਮੀ ਨੇ ਤੇਰੀ ਨੇ ਭੇਜਿਐ।" ਮਿੰਦੋ ਦੀ ਦਾਦੀ ਤੇ ਬਾਪੂ ਹੱਸਣ ਲੱਗ ਪਏ, "ਦੇਖਿਆ ਗੁਰਜੰਟ, ਇਹਦੀ ਨਜ਼ਰ ਸੂਟ ਵਿੱਚ ਹੀ ਸੀ।" ਮਿੰਦੋ ਸੱਚੀਂ ਸੂਟ ਦੇਖ ਬਹੁਤ ਖੁਸ਼ ਹੋਈ ਤੇ ਮਾਮੇ ਨੂੰ ਜੱਫੀ ਪਾਈ ਤੇ ਮਾਮੇ ਨੇ ਕਿਹਾ, "ਹੁਣ ਵਿਆਹ 'ਤੇ ਪਾ ਕੇ ਆਉਣਾ ਮਿੰਦੋ ਪੁੱਤ।" ਗੁਰਜੰਟ ਨੇ ਲੱਡੂ ਤੇ ਦੇਸੀ ਘਿਓ ਤੇ ਹੋਰ ਕਿੰਨਾ ਕੁਝ ਹੀ ਲਿਆ ਮੰਜੇ 'ਤੇ ਰੱਖ ਦਿੱਤਾ ਸੀ। ਮਿੰਦੋ ਦੀ ਦਾਦੀ ਆਖਦੀ ਐ, "ਗੁਰਜੰਟ, ਇੰਨੀ ਖੇਚਲ ਨਾ ਕਰਿਆ ਕਰ, ਤੂੰ ਆ ਗਿਆ ਸਾਡੇ ਤੇ ਤੇਰੇ ਆਉਣ ਨਾਲ ਹੀ ਰੌਣਕ ਲੱਗ ਜਾਂਦੀ ਐ।" ਗੁਰਜੰਟ ਆਖਦਾ, "ਮਾਸੀ, ਇਹ ਤੀਆਂ ਦਾ ਤਿਉਹਾਰ ਐ, ਇਸ ਲਈ ਲੈ ਆਇਆ ਸੀ ਤੇ ਇਹ ਲੱਡੂ ਆਪਣੀ ਸਰਬੀ ਦਾ ਵਿਆਹ ਦੱਸਣਾ ਐ, ਸਾਰਿਆਂ ਨੇ ਆਉਣਾ ਵਿਆਹ 'ਤੇ। ਮਿੰਦੋ ਨੂੰ ਤੇ ਮੈਂ ਕੱਲ੍ਹ ਹੀ ਲੈ ਜਾਣਾ ਨਾਲ।" ਜੋਗਿੰਦਰ ਸਿੰਘ ਨੇ ਆਖਿਆ, "ਗੁਰਜੰਟ ਭਾਈ, ਤੁਸੀਂ ਸਰਬੀ ਦੇ ਰਿਸ਼ਤੇ ਲਈ ਫਿਰ ਮੁੰਡੇ ਦੀ ਜਾਂਚ ਪੜਤਾਲ ਕਰ ਲਈ ਸੀ?" ਗੁਰਜੰਟ ਸਿੰਘ: "ਮੇਰੇ ਸਾਢੂ ਨੇ ਮੁੰਡੇ ਦੀ ਦੱਸ ਪਾਈ ਸੀ ਤੇ ਉਦੋਂ ਮੈਂ ਗੱਲ ਕੀਤੀ ਸੀ ਤੁਹਾਡੇ ਨਾਲ ਵੀ ਜ਼ਮੀਨ ਬਹੁਤ ਐ ਮੁੰਡੇ ਦੀ, ਇਕੱਲਾ ਕਹਿਰਾ ਮੁੰਡੈ। ਮੇਰੇ ਸਾਢੂ ਦੀ ਰਿਸ਼ਤੇਦਾਰੀ ਵਿੱਚੋਂ ਈ ਆ।" ਜੋਗਿੰਦਰ ਸਿੰਘ: "ਹਾਂ, ਮੈਂ ਵੀ ਫਿਰ ਇਸ ਲਈ ਨਹੀਂ ਬਹੁਤਾ ਅੱਗੇ ਹੋਇਆ ਕਿ ਤੇਰਾ ਸਾਢੂ ਬੁਰਾ ਨਾ ਮੰਨੇ, ਉਹ ਵੀ ਕੁੜੀ ਦਾ ਮਾਸੜ ਐ, ਕਿਤੇ ਗਲਤ ਜਗ੍ਹਾ ਥੋੜ੍ਹੀ ਰਿਸ਼ਤਾ ਕਰਵਾਊ।" ਗੁਰਜੰਟ ਸਿੰਘ: "ਇਸ ਲਈ ਤੇ ਮੈਂ ਵੀ ਨਹੀਂ ਬਹੁਤੀ ਜਾਂਚ ਪੜਤਾਲ ਕੀਤੀ ਤੇ ਗੱਲ ਆਪਣੇ ਸਾਢੂ 'ਤੇ ਛੱਡ ਦਿੱਤੀ।" ਮਿੰਦੋ ਦਾ ਮਾਮਾ ਅਗਲੇ ਦਿਨ ਚਲਾ ਗਿਆ। ਮਿੰਦੋ ਦੇ ਬਾਪੂ ਨੇ ਕਿਹਾ ਸੀ ਕਿ ਮੈਂ ਮਿੰਦੋ ਨੂੰ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਹੀ ਛੱਡ ਜਾਊਂ। ਮਿੰਦੋ ਨੇ ਵਿਆਹ 'ਤੇ ਪਾਉਣ ਲਈ ਕਈ ਸੂਟ ਸਮਾਏ ਤੇ ਸਰਬੀ ਲਈ ਵੀ ਮਿੰਦੋ ਦੀ ਦਾਦੀ ਨੇ ਸੋਹਣੇ ਸੂਟ ਝੁਮਕੇ ਵਾਲੇ ਕਾਂਟੇ ਖਰੀਦੇ ਸੀ। ਸੁਨਿਆਰੇ ਦੀ ਦੁਕਾਨ 'ਤੇ ਬੈਠੀ ਹੋਈ ਮਿੰਦੋ ਨੂੰ ਉਸ ਦੀ ਦਾਦੀ ਨੇ ਕਿਹਾ, "ਮਿੰਦੋ, ਤੂੰ ਦੇਖ ਕੀ ਲੈਣਾ ਆਪਣੇ ਲਈ?" ਮਿੰਦੋ ਨੂੰ ਸ਼ੁਰੂ ਤੋਂ ਹੀ ਭਾਰੇ ਤੇ ਛਣ-ਛਣ ਕਰਦੇ ਗਹਿਣੇ ਬਹੁਤੇ ਪਸੰਦ ਨਹੀਂ ਸੀ। ਸੁਨਿਆਰੇ ਨੇ ਭਾਰੀਆਂ ਝਾਂਜਰਾਂ ਲਿਆਂਦੀਆਂ ਬੋਰਾਂ ਵਾਲੀਆਂ ਮਿੰਦੋ ਲਈ। ਮਿੰਦੋ ਨੇ ਕਿਹਾ, "ਦਾਦੀ, ਇਹ ਵੀ ਸਰਬੀ ਭੈਣ ਲਈ ਲੈ ਲਓ, ਮੈਨੂੰ ਤੇ ਉਂਜ ਵੀ ਗਹਿਣੇ ਪਸੰਦ ਨੀ, ਮੈਂ ਤੇ ਇੱਕ ਕੜਾ ਹੀ ਪਸੰਦ ਕਰਦੀ ਐਂ।" ਦਾਦੀ ਨੇ ਕਿਹਾ, "ਜਦੋਂ ਤੇਰਾ ਵਿਆਹ ਹੋਇਆ, ਫੇਰ ਤੇ ਪਾਉਣੇ ਹੀ ਪੈਣੇ ਐ।" ਵਿਆਹ ਦੀ ਗੱਲ ਸੁਣ ਕੇ ਮਿੰਦੋ ਨੇ ਮੂੰਹ ਵੱਟ ਲਿਆ ਤੇ ਆਖਦੀ ਐ, "ਦਾਦੀ, ਕਿੰਨੀ ਵਾਰ ਕਿਹੈ, ਵਿਆਹ ਦੀ ਗੱਲ ਨਾ ਕਰਿਆ ਕਰੋ ਮੇਰੇ ਨਾਲ।" ਮਿੰਦੋ ਦਾ ਬਾਪੂ ਮਿੰਦੋ ਨੂੰ ਮਾਮਿਆਂ ਦੇ ਪਿੰਡ ਛੱਡ ਆਇਆ ਤੇ ਆਪ ਵਿਆਹ ਤੋਂ 2 ਦਿਨ ਪਹਿਲਾਂ ਆਉਣ ਦਾ ਆਖਿਆ। ਸਰਬੀ ਨੂੰ ਵਿਆਹ ਦਾ ਬਹੁਤ ਚਾਅ ਸੀ। ਜੇਕਰ ਕੋਈ ਕੁੜੀ ਉਹਦੇ ਹੋਣ ਵਾਲੇ ਘਰ ਵਾਲੇ ਹਰਦੀਪ ਦਾ ਨਾਂ ਲੈਂਦੀ ਤੇ ਸਰਬੀ ਸ਼ਰਮਾ ਜਾਂਦੀ। ਮਿੰਦੋ ਨੂੰ ਆਪਣੀ ਭੈਣ ਦੀਆਂ ਅੱਖਾਂ ਵਿੱਚ ਆਪਣੇ ਹੋਣ ਵਾਲੇ ਪਤੀ ਦੇ ਖ਼ਿਆਲਾਂ ਦੇ ਸੁਪਨੇ ਸਾਫ਼ ਦਿਖਾਈ ਦੇ ਰਹੇ ਸੀ। ਮਿੰਦੋ ਹਰ ਵੇਲੇ ਇਹੀ ਅਰਦਾਸ ਕਰਦੀ ਕਿ ਰੱਬਾ, ਸਰਬੀ ਭੈਣ ਆਪਣੀ ਆਉਣ ਵਾਲੀ ਜ਼ਿੰਦਗੀ ਵਿੱਚ ਖੁਸ਼ ਰਹੇ। ਵਿਆਹ ਵਾਲਾ ਦਿਨ ਵੀ ਆ ਗਿਆ ਸੀ। ਬਰਾਤ ਆ ਪਹੁੰਚੀ ਸੀ ਤੇ ਸਰਬੀ ਵੀ ਸੋਹਣੀ ਸੱਜ-ਧੱਜ ਕੇ ਤਿਆਰ ਹੋ ਬੈਠੀ ਸੀ। ਸਰਬੀ ਦਾ ਮਾਸੜ ਵਿਚੋਲਾ ਹੋਣ ਕਰਕੇ ਬਰਾਤ ਦੇ ਨਾਲ ਹੀ ਆਇਆ ਸੀ। ਸਰਬੀ ਦਾ ਪ੍ਰਾਹੁਣਾ ਗੱਡੀ ਵਿੱਚੋਂ ਉਤਰਿਆ, ਇੱਕ ਪੈਰ ਅੱਗੇ ਨੂੰ ਆਵੇ ਤੇ ਇੱਕ ਪੈਰ ਪਿੱਛੇ ਨੂੰ ਜਾਵੇ ਉਹਦਾ, ਭਾਵ ਕਿ ਸਵੇਰੇ ਹੀ ਸ਼ਰਾਬ ਪੀ ਰੱਖੀ ਸੀ। ਬਰਾਤ ਦੇਖਣ ਆਈਆਂ ਜ਼ਨਾਨੀਆਂ ਵੀ ਕੰਨਾਂ ਵਿੱਚ ਆਖਣ ਲੱਗੀਆਂ, "ਨੀ ਪ੍ਰਾਹੁਣਾ ਤਾਂ ਸਿਰੇ ਦਾ ਸ਼ਰਾਬੀ ਐ, ਨੀ ਗੁਰਜੰਟ ਨੇ ਜ਼ਮੀਨ ਨਾਲ ਹੀ ਕੁੜੀ ਵਿਆਹੁਣੀ ਐ, ਪ੍ਰਾਹੁਣਾ ਤੇ ਬਿੱਜੂ ਜਿਹਾ।" ਸਭ ਲੋਕ ਵਿਚੋਲੇ ਮਾਸੜ ਵੱਲ ਦੇਖ ਰਹੇ ਸੀ। ਮਾਸੜ ਨੇ ਕਿਹਾ, "ਕੋਈ ਨੀ, ਕੋਈ ਨੀ, ਵਿਆਹ ਦੀ ਖੁਸ਼ੀ ਵਿੱਚ ਥੋੜ੍ਹੀ ਪੀਤੀ ਐ, 40 ਕਿੱਲੇ ਵੀ ਐ ਮੁੰਡੇ ਕੋਲ, 40 ਕਿੱਲਿਆਂ ਦੀ ਵਾਹੀ ਆਪ ਹੀ ਕਰਦਾ ਏ ਇਕੱਲਾ। ਜੇਕਰ ਕੋਈ ਐਬ ਪੱਕਾ ਲੱਗਾ ਹੋਵੇ ਤੇ ਖੇਤ ਵਿੱਚ ਕੰਮ ਹੀ ਨਹੀਂ ਕਰ ਹੁੰਦਾ।" ਮਾਸੜ ਨੇ ਜਿਵੇਂ-ਕਿਵੇਂ ਕਰ ਮਿਲਣੀ ਕਰਵਾ ਦਿੱਤੀ ਤੇ ਬਰਾਤ ਨੂੰ ਚਾਹ-ਪਾਣੀ ਪੀਣ ਭੇਜ ਦਿੱਤਾ। ਗੁਰਜੰਟ ਸਿੰਘ ਤੇ ਜੋਗਿੰਦਰ ਸਿੰਘ ਵਿਚੋਲੇ ਮਾਸੜ ਨੂੰ ਅੰਦਰ ਵੱਲ ਲੈ ਗਏ। ਜੋਗਿੰਦਰ ਸਿੰਘ ਨੇ ਸਰਬੀ ਦੇ ਮਾਸੜ ਨੂੰ ਗੁੱਸੇ ਵਿੱਚ ਕਿਹਾ, "ਜੇਕਰ ਤੇਰੀ ਆਪਣੀ ਧੀ ਹੁੰਦੀ, ਫੇਰ ਕਰਦਾ ਇਹੋ ਜਿਹਾ ਰਿਸ਼ਤਾ?" ਸਰਬੀ ਦਾ ਮਾਸੜ ਜੋਗਿੰਦਰ ਸਿੰਘ ਨੂੰ ਬੋਲਣ ਲੱਗਾ, "ਸਰਪੰਚਾ, ਆਪਣੀ ਸਰਪੰਚੀ ਆਪਣੇ ਪਿੰਡ ਕਰੀਂ।" ਗੁਰਜੰਟ ਨੂੰ ਘਬਰਾਹਟ ਹੋਈ ਤੇ ਥੱਲੇ ਡਿੱਗ ਪਿਆ। ਉਹਨੂੰ ਜੋਗਿੰਦਰ ਸਿੰਘ ਨੇ ਠੰਡੇ ਪਾਣੀ ਦੇ ਛਿੱਟੇ ਮਾਰੇ ਤੇ ਸੁਰਤ ਆਈ। ਗੁਰਜੰਟ ਸਿੰਘ ਦੇਖ ਲਾ, ਸਾਢੂਪਣ ਦਿਖਾ ਈ ਦਿੱਤਾ। ਮੈਂ ਤੇ ਤੈਨੂੰ ਭਰਾ ਮੰਨਿਆ ਸੀ। ਹੁਣ ਕੀ ਕਰਾਂ, ਆਪਣੀ ਧੀ ਨੂੰ ਸ਼ਰਾਬੀ ਨਾਲ ਤੋਰ ਦੇਵਾਂ ਜਾਂ ਬਰਾਤ ਖਾਲੀ ਮੋੜ ਦੇਵਾਂ? ਜੇਕਰ ਬਰਾਤ ਵਾਪਸ ਭੇਜ ਦਿੱਤੀ ਤੇ ਮੇਰੀ ਧੀ ਨੂੰ ਸਮਾਜ ਨੇ ਟਿਕਣ ਨਹੀਂ ਦੇਣਾ। ਫਿਰ ਲੋਕਾਂ ਨੇ ਦਹਾਜੂ ਰਿਸ਼ਤੇ ਦੱਸਣੇ ਐ। ਕੀ ਕਰਾਂ ਹੁਣ? ਵਿਆਹ ਵਾਲੇ ਘਰ ਵਿੱਚ ਖੁਸ਼ੀਆਂ ਦੀ ਜਗ੍ਹਾ ਸੋਗ ਛਾ ਗਿਆ ਸੀ। ਸਰਬੀ ਤੇ ਉਹਦੇ ਮਾਂ-ਬਾਪ ਰੋਈ ਜਾ ਰਹੇ ਸੀ। ਸਰਬੀ ਦੇ ਆਪਣੇ ਪਤੀ ਲਈ ਸਜਾਏ ਸੁਪਨੇ ਜਿਵੇਂ ਸੁਪਨੇ ਹੀ ਰਹਿ ਗਏ, ਹਕੀਕਤ ਵਿੱਚ ਨਾ ਸਾਹਮਣੇ ਆਏ। ਸਰਬੀ ਨੇ ਤੇ ਕਦੇ ਇਹੋ ਜਿਹੇ ਘਰਵਾਲੇ ਦੀ ਕਲਪਨਾ ਵੀ ਨਹੀਂ ਸੀ ਕੀਤੀ। ਮਿੰਦੋ ਸਭ ਕੁਝ ਦੇਖ ਰਹੀ ਸੀ ਤੇ ਸਰਬੀ ਨੂੰ ਗਲਵੱਕੜੀ ਪਾ ਕੇ ਚੁੱਪ ਕਰਵਾ ਰਹੀ ਸੀ। ਬਰਾਤ ਨੇ ਚਾਹ ਪਾਣੀ ਪੀ ਲਿਆ ਤੇ ਪਿੰਡ ਦੇ ਸਰਪੰਚ ਨੂੰ ਆਖਿਆ ਲਾਵਾਂ ਕਰਾਉਣ ਨੂੰ। ਮੁੰਡੇ ਵਾਲਿਆਂ ਨੂੰ ਵੀ ਪਤਾ ਚੱਲ ਗਿਆ ਸੀ ਕਿ ਕੰਮ ਖ਼ਰਾਬ ਐ, ਹੁਣ ਪਤਾ ਨਹੀਂ ਕੁੜੀ ਤੋਰਨੀ ਵੀ ਐ ਇਹਨਾਂ ਨੇ ਜਾਂ ਵਾਪਸ ਜਾਣਾ ਪਊ। ਆਖਿਰ ਪਿੰਡ ਦੇ ਪਤਵੰਤੇ ਤੇ ਹੋਰ ਰਿਸ਼ਤੇਦਾਰਾਂ ਨੇ ਸਲਾਹ ਕੀਤੀ ਕਿ ਲਾਵਾਂ ਕਰ ਦਿਓ ਤੇ ਕੁੜੀ ਨੂੰ ਤੋਰ ਦਿਓ, ਬਾਕੀ ਇਹਦੀ ਕਿਸਮਤ। ਗੁਰਜੰਟ ਸਿੰਘ ਨੇ ਨਾ ਚਾਹੁੰਦੇ ਹੋਏ ਵੀ ਆਪਣੀ ਧੀ ਨੂੰ ਅਜਿਹੇ ਆਦਮੀ ਦਾ ਪੱਲਾ ਫੜਾ ਦਿੱਤਾ, ਜਿਸ ਕੋਲੋਂ ਲਾਵਾਂ ਵੇਲੇ ਚੰਗੀ ਤਰ੍ਹਾਂ ਤੁਰਿਆ ਨਹੀਂ ਜਾ ਰਿਹਾ ਸੀ। ਲਾਵਾਂ 'ਤੇ ਬੈਠੇ ਜ਼ਿਆਦਾ ਲੋਕੀਂ ਹਜੇ ਵੀ ਮੁੰਡੇ ਦੀ ਜ਼ਮੀਨ ਹੀ ਗਿਣੀ ਜਾ ਰਹੇ ਸੀ। 40 ਕਿੱਲੇ ਐ, ਖਾਧਿਆਂ ਨਹੀਂ ਮੁੱਕਣੇ। ਮਿੰਦੋ ਤੇ ਉਸਦਾ ਬਾਪੂ ਲੋਕਾਂ ਦੀਆਂ ਗੱਲਾਂ ਸੁਣ ਹੈਰਾਨ ਸਨ। ਸਾਡੇ ਸਮਾਜ ਵਿੱਚ ਅਜੇ ਵੀ ਰਿਸ਼ਤਾ ਕਰਨ ਵੇਲੇ ਮੁੰਡੇ ਦੀ ਜ਼ਮੀਨ ਨੂੰ ਪਹਿਲੇ ਨੰਬਰ 'ਤੇ ਦੇਖਿਆ ਜਾਂਦਾ ਹੈ। ਇੱਕ ਸਾਡੇ ਸਮਾਜ ਵੱਲੋਂ ਕੀਤੀਆਂ ਜਾਣ ਵਾਲੀਆਂ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਵੀ ਕਈ ਵਾਰ ਅਜਿਹਾ ਕੰਮ ਕਰਨ ਨੂੰ ਮਜਬੂਰ ਕਰ ਦਿੰਦੀਆਂ, ਜੋ ਆਦਮੀ ਦਿਲੋਂ ਨਹੀਂ ਕਰਨਾ ਚਾਹੁੰਦਾ। ਜਿਸ ਤਰ੍ਹਾਂ ਸਮਾਜ ਦੇ ਡਰਾਏ ਗੁਰਜੰਟ ਸਿੰਘ ਨੂੰ ਆਪਣੀ ਧੀ ਦਾ ਵਿਆਹ ਇੱਕ ਸਿਰੇ ਦੇ ਸ਼ਰਾਬੀ ਨਾਲ ਕਰਨਾ ਪਿਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।